ਸਤਿ ਸ੍ਰੀ ਅਕਾਲ ਬੱਚੋ, ਆਓ ਪੰਜਾਬੀ ਸਿੱਖੀਏ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਬੱਚੋ, ਅੱਜ ਆਪਾਂ ਕਰਨ ਜਾ ਰਹੇ ਹਾਂ ਸੈਕਿੰਡ ਕਲਾਸ ਦੀ ਨਵੀਂ ਉਡਾਨ ਪੁਸਤਕ ਦਾ 15ਵਾਂ ਲੈਸਨ, ਬੁੰਨੂ ਦਾ ਝੂਲਾ। ਬੁੰਨੂ ਕੀ ਹੈ, ਇਹ ਆਪਾਂ ਦੇਖਦੇ ਹਾਂ ਕੌਣ ਹੈ ਬੁੰਨੂ, ਲੈਸਨ ਨੂੰ ਪੜ੍ਹ ਕੇ, ਠੀਕ ਹੈ। ਪਹਿਲਾਂ ਵਿਚਾਰ ਚਰਚਾ ਕਰ ਲੈਂਦੇ ਹਾਂ। ਕੀ ਹੈ ਵਿਚਾਰ ਚਰਚਾ? ਕੀ ਬਾਂਦਰ ਸ਼ੇਰਾਂ ਨੂੰ ਡਰਾ ਸਕਦੇ ਹਨ? ਸ਼ੇਰ ਬਾਂਦਰਾਂ ਬਾਰੇ ਕੀ ਸੋਚਦੇ ਹਨ? ਕੀ ਬਾਂਦਰ ਡਰਪੋਕ ਜਾਨਵਰ ਹੈ? ਇਹ ਸਭ ਵਿਚਾਰ ਚਰਚਾ ਵਿੱਚ ਲਿਖਿਆ ਹੋਇਆ ਹੈ। ਤੇ ਚਲੋ ਆਪਾਂ ਹੁਣ ਲੈਸਨ ਨੂੰ ਪੜ੍ਹਦੇ ਹਾਂ। ਕੁਝ ਬਾਂਦਰਾਂ ਨੇ ਮਿਲ ਕੇ ਇੱਕ ਦਰਖਤ ਉੱਪਰ ਪੀਂਘ ਪਾਈ। ਪੀਂਘ ਕੀ ਹੁੰਦੀ ਹੈ? ਝੂਲਾ, ਠੀਕ ਹੈ। ਦਰਖਤ ਦੇ ਉੱਤੇ ਪਾਏ ਹੁੰਦੇ ਨਾ ਝੂਲੇ, ਹਨਾ? ਇੱਕ ਰੱਸੀ ਇੱਧਰਲੇ ਪਾਸੇ ਤੇ ਇੱਕ ਰੱਸੀ ਦੂਸਰੇ ਪਾਸੇ, ਉਹਨੂੰ ਕਹਿੰਦੇ ਆ ਝੂਲਾ, ਪੀਂਘ, ਠੀਕ ਹੈ। ਉਹਨਾਂ ਨੇ ਇੱਕ ਦਰਖਤ ਤੋਂ ਲਮਕਦੀਆਂ ਵੇਲਾਂ ਨੂੰ ਆਪੋ ਵਿੱਚ ਜੋੜ ਕੇ ਇੱਕ ਝੂਲਾ ਬਣਾ ਕੇ ਝੂਟੇ ਲੈਣੇ ਸ਼ੁਰੂ ਕਰ ਦਿੱਤੇ। ਵੇਲਾਂ ਨਾਲ ਹੀ ਵੇਲਾਂ ਨੂੰ ਕੱਟ ਕੇ ਉਹਨਾਂ ਨੂੰ ਇੱਕ ਦੂਸਰੇ ਨਾਲ ਬੰਨ੍ਹ ਕੇ, ਮਤਲਬ ਕੀ ਬਣਾ ਲਿਆ ਉਹ ਝੂਟਾ, ਤੇ ਝੂਟੇ ਲੈਣੇ ਸ਼ੁਰੂ ਕਰ ਦਿੱਤੇ। ਦਰਖਤ ਦੀਆਂ ਟਾਹਣੀਆਂ ਨਾਲ ਲਮਕ ਕੇ ਉਹਨਾਂ ਨੂੰ ਬਹੁਤ ਚੰਗਾ ਲੱਗਿਆ। ਦੂਜੇ ਦਿਨ ਉਹ ਆਪਣੇ ਨਾਲ ਆਪਣੇ ਛੋਟੇ-ਛੋਟੇ ਭੈਣ ਭਰਾਵਾਂ ਨੂੰ ਵੀ ਲੈ ਕੇ ਆਏ। ਉਹ ਸਾਰੇ ਉਸ ਦਰਖਤ ਉੱਪਰ ਟਾਹਣੀਆਂ ਨਾਲ ਲਮਕ ਕੇ ਝੂਟੇ ਲੈਣ ਲੱਗੇ। ਦਰਖਤ ਉੱਪਰ ਬਹੁਤ ਸਾਰੇ ਫਲ ਲੱਗੇ ਸਨ। ਉਹ ਫਲ ਤੋੜ-ਤੋੜ ਕੇ ਖਾਣ ਲੱਗੇ। ਠੀਕ ਹੈ। ਫਲ ਤੋੜਨ ਨਾਲ ਦਰਖਤ ਦੀਆਂ ਟਾਹਣੀਆਂ ਹੌਲੀਆਂ ਹੋ ਗਈਆਂ। ਹੌਲੀਆਂ ਮੀਨ ਹਲਕੀਆਂ, ਠੀਕ ਹੈ। ਜਦੋਂ ਆਪਾਂ ਫਲ ਤੋੜ ਲੈਂਦੇ ਤਾਂ ਹਲਕਾ ਹੋ ਜਾਂਦਾ ਨਾ, ਪੇੜ ਉੱਤੇ ਵੀ ਭਾਰ ਸੀ ਤੇ ਦਰਖਤ ਦਾ ਜਿਹੜਾ ਭਾਰ ਸੀ ਘਟਿਆ। ਦਰਖਤ ਨੇ ਕਿਹਾ, "ਸ਼ੁਕਰ ਹੋਇਆ ਮੇਰਾ ਭਾਰ ਘਟਿਆ, ਮੈਂ ਤਾਂ ਥੱਕ ਹੀ ਗਿਆ ਸਾਂ ਐਨੇ ਸਾਰੇ ਫਲਾਂ ਨੂੰ ਚੁੱਕ ਚੁੱਕ ਕੇ।" ਉਸ ਨੇ ਬਾਂਦਰਾਂ ਦਾ ਧੰਨਵਾਦ ਕੀਤਾ। ਇਸ ਤਰ੍ਹਾਂ ਬਾਂਦਰਾਂ ਤੇ ਦਰਖਤ ਦੀ ਆਪੋ ਵਿੱਚ ਜਾਂ ਆਪਸ ਵਿੱਚ ਕੀ ਹੋ ਗਈ? ਦੋਸਤੀ ਹੋ ਗਈ। ਠੀਕ ਹੈ। ਜਦੋਂ ਉਹਨਾਂ ਨੇ ਆਪਣੇ ਉਹ ਫਲ ਫੁੱਲ ਖਾਣੇ ਸ਼ੁਰੂ ਕਰ ਦਿੱਤੇ ਤੇ ਦਰਖਤ ਦਾ ਭਾਰ ਘਟ ਗਿਆ ਨਾ, ਤੇ ਦਰਖਤ ਨੇ ਉਹਨਾਂ ਦਾ ਧੰਨਵਾਦ ਕੀਤਾ। ਠੀਕ ਹੈ। ਬਾਂਦਰਾਂ ਨੂੰ ਆਪਣੀ ਇਹ ਨਵੀਂ ਥਾਂ ਬਹੁਤ ਪਸੰਦ ਸੀ। ਹੁਣ ਬਾਂਦਰ ਰੋਜ਼ ਇੱਥੇ ਆਉਂਦੇ ਤੇ ਦਰਖਤ ਉੱਪਰ ਟਪੂਸੀਆਂ ਮਾਰਦੇ। ਟਪੂਸੀਆਂ ਮੀਨ ਜੰਪ, ਛਲਾਂਗਾਂ, ਠੀਕ ਹੈ। ਉਸ ਦੀਆਂ ਟਾਹਣੀਆਂ ਨਾਲ ਝੂਟਦੇ। ਦਰਖਤ ਦੇ ਹੇਠਾਂ ਪਾਣੀ ਦਾ ਤਲਾਅ ਸੀ। ਉਹ ਦਰਖਤ ਉੱਪਰ ਚੜ੍ਹ ਕੇ ਪਾਣੀ ਵਿੱਚ ਛਾਲਾਂ ਮਾਰਦੇ ਤੇ ਫਿਰ ਉੱਪਰ ਚੜ੍ਹ ਜਾਂਦੇ। ਬਾਂਦਰਾਂ ਨੂੰ ਵੀ ਬਹੁਤ ਮਜ਼ਾ ਆਉਂਦਾ ਤੇ ਦਰਖਤ ਨੂੰ ਵੀ, ਮਤਲਬ ਮਸਤੀ ਕਰ ਰਹੇ ਸੀ। ਮਤਲਬ ਦਰਖਤ ਤੋਂ ਉੱਪਰ ਛਲਾਂਗਾਂ ਮਾਰਦੇ, ਦਰਖਤ ਦਾ ਜਿਹੜਾ ਫਲ ਵੀ ਖਾਂਦੇ ਸੀ ਤੇ ਮਸਤੀ ਕਰ ਰਹੇ ਸੀ ਪੂਰੀ।
ਇੱਕ ਦਿਨ ਜਦੋਂ ਉਹ ਰੋਜ਼ ਵਾਂਗ ਦਰਖਤ ਦੇ ਨੇੜੇ ਗਏ ਤਾਂ ਉਹਨਾਂ ਦੇਖਿਆ ਕਿ ਪਾਣੀ ਦੇ ਤਲਾਅ ਦੇ ਨੇੜੇ ਕੁਝ ਸ਼ੇਰਾਂ ਨੇ ਡੇਰਾ ਲਾਇਆ ਹੋਇਆ ਹੈ। ਡੇਰਾ ਲਾਇਆ ਮਤਲਬ ਉੱਥੇ ਹੀ ਬੈਠੇ ਹੋਏ ਹੈ। ਡੇਰਾ ਲਾਣਾ ਮਤਲਬ ਕੀ ਹੁੰਦਾ ਹੈ? ਇੱਕ ਥਾਂ ਤੇ ਪੱਕੇ ਤੌਰ ਤੇ ਰਹਿਣ ਲੱਗ ਜਾਣਾ, ਠੀਕ ਹੈ, ਉੱਥੇ ਹੀ ਬੈਠੇ ਰਹਿਣਾ। ਤੇ ਉਹ ਬਹੁਤ ਡਰ ਗਏ। ਉਹ ਸੋਚਣ ਲੱਗੇ, ਹੁਣ ਕੀ ਕਰੀਏ? ਸ਼ੇਰ ਤਾਂ ਸਾਨੂੰ ਖਾ ਜਾਣਗੇ। ਮਤਲਬ ਡਰ ਗਏ ਬਹੁਤ ਬਾਂਦਰ, ਹੈ ਨਾ? ਉਹ ਸਾਰੇ ਉਸ ਦਰਖਤ ਦੇ ਨੇੜੇ ਦੇ ਦਰਖਤ ਉੱਪਰ ਚੜ੍ਹ ਗਏ। ਉਹ ਜਿਹੜਾ ਨਾਲ ਦਾ ਉਹਦਾ ਦਰਖਤ ਸੀਗਾ, ਨੇੜੇ ਦਾ ਸੀਗਾ, ਉਹਦੇ ਉੱਤੇ ਚੜ੍ਹ ਗਏ। ਬੁੰਨੂ ਨੇ ਕਿਹਾ, "ਮੇਰੀ ਗੱਲ ਸੁਣੋ।" ਉਹਨਾਂ ਬਾਂਦਰਾਂ ਵਿੱਚੋਂ ਇੱਕ ਦਾ ਨਾਂ ਕੀ ਸੀਗਾ? ਬੁੰਨੂ। ਸਾਰੇ ਬਾਂਦਰ ਉਸਦੇ ਨੇੜੇ ਆ ਗਏ। ਬੁੰਨੂ ਬੋਲਿਆ, "ਚਲੋ ਆਪਾਂ ਸ਼ੇਰਾਂ ਨੂੰ ਭਜਾਈਏ।" ਬਾਂਦਰਾਂ ਨੇ ਪੁੱਛਿਆ, "ਪਰ ਕਿਵੇਂ?" ਬੁੰਨੂ ਨੇ ਕਿਹਾ, "ਆਪਾਂ ਸ਼ੇਰਾਂ ਨੂੰ ਡਰਾਵਾਂਗੇ।" ਇੱਕ ਬਾਂਦਰ ਨੇ ਕਿਹਾ, "ਪਰ ਕੀ ਸ਼ੇਰ ਆਪਣੇ ਤੋਂ ਡਰ ਜਾਣਗੇ? ਜੇ ਉਹਨਾਂ ਨੇ ਹਮਲਾ ਕਰ ਦਿੱਤਾ ਤਾਂ ਉਹ ਸਾਨੂੰ ਮਾਰ ਦੇਣਗੇ।" ਬੁੰਨੂ ਨੇ ਕਿਹਾ, "ਨਹੀਂ, ਉਹ ਸਾਨੂੰ ਨਹੀਂ ਮਾਰ ਸਕਦੇ। ਜਦੋਂ ਸ਼ੇਰ ਸੌਂ ਜਾਣਗੇ, ਆਪਾਂ ਉਹਨਾਂ ਤੇ ਛਾਲ ਮਾਰ ਕੇ ਦਰਖਤ ਉੱਪਰ ਚੜ੍ਹ ਜਾਵਾਂਗੇ।" ਬਾਂਦਰਾਂ ਨੂੰ ਬੁੰਨੂ ਦੀ ਗੱਲ ਠੀਕ ਲੱਗੀ। ਉਹਨਾਂ ਨੇ ਬੁੰਨੂ ਨੂੰ ਆਪਣਾ ਆਗੂ ਮੰਨ ਲਿਆ। ਆਗੂ ਮੀਨ ਅੱਗੇ ਲੱਗਣ ਵਾਲਾ, ਮਤਲਬ ਉਹਨੂੰ ਆਪਣੇ ਅੱਗੇ ਲਗਾ ਲਿਆ ਕਿ ਇਹ ਜੋ ਕਰੂਗਾ, ਇਹ ਕਰੂਗਾ, ਹੈ ਨਾ? ਸਾਰਿਆਂ ਨੇ ਬੁੰਨੂ ਨਾਲ ਰਲ ਕੇ ਸ਼ੇਰਾਂ ਨੂੰ ਛੇੜਨ ਦਾ ਫੈਸਲਾ ਕੀਤਾ। ਸਭ ਤੋਂ ਪਹਿਲਾਂ ਬੁੰਨੂ ਨੇ ਸ਼ੇਰ ਉੱਪਰ ਛਾਲ ਮਾਰੀ। ਸ਼ੇਰ ਸੁੱਤਾ ਪਿਆ ਸੀ। ਇਸ ਤੋਂ ਪਹਿਲਾਂ ਕਿ ਸ਼ੇਰ ਜਾਗਦਾ, ਬੁੰਨੂ ਛਾਲ ਮਾਰ ਕੇ ਦਰਖਤ ਉੱਪਰ ਚੜ੍ਹ ਗਿਆ, ਹੈ ਨਾ? ਉਸ ਨੂੰ ਸ਼ੇਰ ਨਾਲ ਛੇੜਖਾਨੀ ਕਰਕੇ ਮਜ਼ਾ ਆ ਰਿਹਾ ਸੀ, ਮਤਲਬ ਉਹ ਉਹਨੂੰ ਛੇੜ ਰਿਹਾ ਸੀ, ਮਜ਼ਾ ਆ ਰਿਹਾ ਸੀ ਉਹਨੂੰ ਤੰਗ ਕਰਕੇ। ਛੇੜਖਾਨੀ ਮੀਨ ਤੰਗ ਕਰਕੇ, ਹੈ ਨਾ? ਜਦੋਂ ਸ਼ੇਰ ਸੌਣ ਦੀ ਕੋਸ਼ਿਸ਼ ਕਰਦੇ, ਕੋਈ ਨਾ ਕੋਈ ਬਾਂਦਰ ਉਹਨਾਂ ਉੱਤੇ ਛਾਲ ਮਾਰ ਕੇ ਲੁਕ ਜਾਂਦਾ। ਸ਼ੇਰਾਂ ਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਉਹਨਾਂ ਨੂੰ ਕੌਣ ਤੰਗ ਕਰ ਰਿਹਾ ਸੀ। ਇਸ ਤਰ੍ਹਾਂ ਬੁੰਨੂ ਤੇ ਉਸਦੇ ਸਾਥੀ ਬਾਂਦਰਾਂ ਨੇ ਸ਼ੇਰਾਂ ਨੂੰ ਬਹੁਤ ਤੰਗ ਕੀਤਾ। ਤੰਗ ਆ ਕੇ ਸ਼ੇਰ ਉੱਥੋਂ ਚਲੇ ਗਏ। ਬੁੰਨੂ ਤੇ ਉਸਦੇ ਸਾਥੀ ਬਾਂਦਰਾਂ ਨੇ ਹਿੰਮਤ ਤੇ ਸਮਝਦਾਰੀ ਤੋਂ ਕੰਮ ਲਿਆ ਤੇ ਮਿਲ ਕੇ ਸ਼ੇਰਾਂ ਨੂੰ ਆਪਣੇ ਇਲਾਕੇ ਤੋਂ ਭਜਾ ਦਿੱਤਾ। ਠੀਕ ਹੈ? ਤੇ ਕੀ ਹੈ, ਇਸ ਤੋਂ ਕੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਹੈ। ਸਮਝਦਾਰੀ ਆਪਾਂ ਕਰਕੇ ਵੀ ਬਹੁਤ ਹੀ ਵੱਡਾ ਤੋਂ ਵੱਡਾ ਕੰਮ ਵੀ ਆਪਾਂ ਕਰ ਸਕਦੇ ਹਾਂ, ਠੀਕ ਹੈ? ਤੇ ਇਹ ਸੀ ਬੱਚੋ ਅੱਜ ਦਾ ਲੈਸਨ, ਬੁੰਨੂ ਦਾ ਝੂਲਾ। ਤੇ ਅੱਜ ਦੀ ਆਪਾਂ ਕਲਾਸ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਕਲਾਸ ਦੇ ਵਿੱਚ ਇਸ ਦੇ ਆਪਾਂ ਕੁਐਸਚਨ ਆਨਸਰ ਲੈ ਕੇ ਆਵਾਂਗੇ। ਤਦ ਤੱਕ ਲਈ ਬੱਚੋ ਆਪਣਾ ਖਿਆਲ ਰੱਖੋ। Okay, bye bye, thank you.